ਰਾਜਾ ਵੜਿੰਗ ਸਾਹਿਬ ਤੁਸੀਂ ਜੋ ਅੱਜ ਸਾਡੇ ਸਾਰੇ ਹਿੰਦੂ ਭਾਈਚਾਰੇ ਦਾ ਇਕੱਲਾ ਵੱਸਣ ਕੇ ਜ ਨਹੀਂ ਪੰਜਾਬ ਚ ਨਹੀਂ ਦੇਸ਼ ਚ ਤੁਸੀਂ ਅੱਜ ਮਖੌਲ ਲਾਇਆ ਤੁਸੀਂ ਸਤਕਾਰਯੋਗ ਗੁਪਤਾ ਜੀ ਤੁਸੀਂ ਇਹ ਕਿਹਾ ਗੁਪਤਾ ਕਦੇ ਰੁਕਤਾ ਨਹੀਂ ਤੁਹਾਡਾ ਕੀ ਮਤਲਬ ਕਹਿਣ ਦਾ ਹੈ ਤੁਹਾਨੂੰ ਤੁਸੀਂ ਉਸ ਪਾਰਟੀ ਦੀ ਗੱਲ ਕਰਦੇ ਹੋ ਵੀ ਜਿਹੜੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਸੈਕੂਲਰ ਪਾਰਟੀ ਆ ਅਸੀਂ ਸਭ ਦੀ ਪਾਰਟੀ ਆ ਆ ਅੰਦਰ ਪਤਾ ਲੱਗ ਗਿਆ ਜੀ ਤੁਹਾਡੇ ਕਿਹੜੀ ਸੈਕੂਲਰਿਜ਼ਮ ਭਰੀ ਆ ਤੁਸੀਂ ਅੱਜ ਗੁਪਤਿਆਂ ਨੌਨੇ ਕੱਲੇ ਨੂੰ ਸਾਰੇ ਹਿੰਦੂ ਸਮਾਜ ਨੂੰ ਤੁਸੀਂ ਅੱਜ ਉਹਨਾਂ ਦਾ ਮਖੌਲ ਲੜਾਇਆ ਏ ਇਹ ਮਖੌਲ ਤੁਹਾਨੂੰ ਬਹੁਤ ਮਹਿੰਗਾ ਪਊਗਾ ਤੇ ਇਸ ਗੱਲ ਦਾ ਤੁਹਾਨੂੰ ਖੰਮਿਆਜ਼ਾ ਤੁਹਾਡੀ ਪਾਰਟੀ ਨੂੰ ਭੁਗਤਣਾ ਪਊਗਾ ਮੈਂ ਇਹ ਗੱਲ ਕਹਿਣਾ ਸਾਰੇ ਸਾਡੇ ਗੁਪਤਾ ਭਾਈਚਾਰੇ ਨੂੰ ਜਿੰਨਾ ਸਾਡਾ ਹਿੰਦੂ ਸਮਾਜਾ ਸਿੱਖ ਭਾਈਚਾਰਾ ਵੀ ਕਿਉਂ ਲੱਗ ਤੁਣੀ ਅਸੀਂ ਇਸ ਗੱਲ ਦਾ ਜਿੰਨਾ ਵਿਰੋਧ ਜਿਹੜਾ ਇਹਨੇ ਮਖੌਲ ਲੜਾਇਆ ਟਿੱਚ ਸਮਝਿਆ ਏ ਕਾਂਗਰਸ ਭਵਨ ਦੇ ਵਿੱਚ ਖੜਕੇ ਰਾਜਾ ਵੜਿੰਗ ਸਾਹਿਬ ਨੇ ਉਸ ਚੀਜ਼ ਨੂੰ ਆਪਣੇ ਜ਼ਿਹਨ ਚ ਆਪਣੇ ਦਿਲ ਚ ਉਹਨੂੰ ਵਸਾ ਕੇ ਰੱਖਿਓ ਇਹ ਬੰਦੇ ਅਸਲੀਅਤ ਕਈ ਵਾਰ ਨਿਕਲੇ ਆਉਂਦੀ ਆ ਮੂਰੇ ਸੱਚ ਸਾਹਮਣੇ ਆ ਜਾਂਦਾ ਏ ਅੱਜ ਉਹ ਜ਼ਹਿਰ ਆ ਜਿਹੜੀ ਰਾਜਾ ਵੜਿੰਗ ਦੀ ਬਾਹਰ ਆ ਗਿਆ ਇਸ ਕਲਕੇ ਵੜਿੰਗ ਸਾਹਿਬ ਤੁਸੀਂ ਅੱਜ ਬਹੁਤ ਮਾੜੀ ਗੱਲ ਕੀਤੀ ਆ ਬੈਠ ਕੇ ਸੋਚਿਓ ਬਰਾ ਵੀ ਤੁਸੀਂ ਕਿਹਾ ਕੀ ਆ ਤੁਸੀਂ ਕਿਸ ਪਾਰਟੀ ਚੋਂ ਕਿਸ ਪਾਰਟੀ ਦੇ ਪ੍ਰਧਾਨ ਹੋ ਇਹ ਸੋਚਿਓ ਜਿਹੜਾ ਜਿਹੜਾ ਤੁਸੀਂ ਅੱਜ ਇੱਕ ਨਾਣਾ ਕੰਮ ਕੀਤਾ ਰਾਜਾ ਵੜਿੰਗ ਸਾਹਿਬ ਤੁਸੀਂ ਜੋ ਅੱਜ ਸਾਡੇ ਸਾਰੇ ਹਿੰਦੂ ਭਾਈਚਾਰੇ ਦਾ ਕੱਲਾ ਵੈਸਟ ਹਲਕੇ ਚ ਨਹੀਂ ਪੰਜਾਬ ਚ ਨਹੀਂ ਦੇਸ਼ ਚ ਤੁਸੀਂ ਅੱਜ ਮਖੌਲ ਲੜਾਇਆ ਤੁਸੀਂ ਸਤਕਾਰਯੋਗ ਗੁਪਤਾ ਜੀ ਤੁਸੀਂ ਇਹ ਕਿਆ ਗੁਪਤਾ ਕਬੀ ਰੁਕਤਾ ਨਹੀਂ ਤੁਹਾਡਾ ਕੀ ਮਤਲਬ ਕਹਿਣ ਦਾ ਹੈ ਤੁਹਾਨੂੰ ਤੁਸੀਂ ਉਸ ਪਾਰਟੀ ਦੀ ਗੱਲ ਕਰਦੇ ਹੋ ਵੀ ਜਿਹੜੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਸੈਕੂਲਰ ਪਾਰਟੀ ਆ ਅਸੀਂ ਸਭ ਦੀ ਪਾਰਟੀਆਂ ਆ ਆ ਅੰਦਰ ਪਤਾ ਲੱਗ ਗਿਆ ਜੀ ਤੁਹਾਡੇ ਕਿਹੜੀ ਸੈਕੂਲਰਿਜ਼ਮ ਭਰੀ ਆ ਤੁਸੀਂ ਅੱਜ ਗੁਪਤਿਆਂ ਨੌਨੇ ਕੱਲੇ ਨੂੰ ਸਾਰੇ ਹਿੰਦੂ ਸਮਾਜ ਨੂੰ ਤੁਸੀਂ ਅੱਜ ਉਹਨਾਂ ਦਾ ਮਖੌਲ ਲੜਾਇਆ ਹੈ ਇਹ ਮਖੌਲ ਤੁਹਾਨੂੰ ਬਹੁਤ ਮਹਿੰਗਾ ਪਊਗਾ ਤੇ ਇਸ ਗੱਲ ਦਾ ਤੁਹਾਨੂੰ ਖਮਿਆਜਾ ਤੁਹਾਡੀ ਪਾਰਟੀ ਨੂੰ ਭੁਗਤਣਾ ਪਊਗਾ ਮੈਂ ਇਹ ਗੱਲ ਕਹਿਣਾ ਸਾਰੇ ਸਾਡੇ ਗੁਪਤਾ ਭਾਈਚਾਰੇ ਨੂੰ ਜਿੰਨਾ ਸਾਡਾ ਹਿੰਦੂ ਸਮਾਜਾ ਸਿੱਖ ਭਾਈਚਾਰਾ ਵੀ ਕਿਉਂ ਲੱਗ ਤੁਣੀ ਅਸੀਂ ਇਸ ਗੱਲ ਦਾ ਜਿੰਨਾ ਵਿਰੋਧ ਜਿਹੜਾ ਇਹਨੇ ਮਖੌਲ ਲੜਾਇਆ ਟਿੱਛ ਸਮਝਿਆ ਏ ਕਾਂਗਰਸ ਭਵਨ ਦੇ ਵਿੱਚ ਖੜਕੇ ਰਾਜਾ ਵੜਿੰਗ ਸਾਹਿਬ ਨੇ ਉਸ ਚੀਜ਼ ਨੂੰ ਆਪਣੇ ਜ਼ਿਹਨ ਚ ਆਪਣੇ ਦਿਲ ਚ ਉਹਨੂੰ ਬਸ ਆਕੇ ਰੱਖਿਓ ਇਹ ਬੰਦੇ ਅਸਲੀਅਤ ਕਈ ਵਾਰ ਨਿਕਲੇ ਆਉਂਦੀ ਆ ਮੂਰੇ ਸੱਚ ਸਾਹਮਣੇ ਆ ਜਾਂਦਾ ਏ ਅੱਜ ਉਹ ਜ਼ਹਿਰ ਆ ਜਿਹੜੀ ਰਾਜਾ ਵੜਿੰਗ ਦੀ ਬਾਹਰ ਆ ਗਈ ਤੇ ਇਸ ਕਰਕੇ ਵੜਿੰਗ ਸਾਹਿਬ ਤੁਸੀਂ ਅੱਜ ਬਹੁਤ ਮਾੜੀ ਗੱਲ ਕੀਤੀ ਆ ਬੈਠ ਕੇ ਸੋਚਿਓ ਮਰਾ ਵੀ ਤੁਸੀਂ ਕਿਹਾ ਕੀ ਆ ਤੁਸੀਂ ਕਿਸ ਪਾਰਟੀ ਚੋਂ ਕਿਸ ਪਾਰਟੀ ਦੇ ਪ੍ਰਧਾਨ ਹੋ ਇਹ ਸੋਚੋ ਜਿਹੜਾ ਜਿਹੜਾ ਤੁਸੀਂ ਅੱਜ ਇਹ ਕਣਾਉਣਾ ਕੰਮ ਕੀਤਾ